ਓ ਪੁੱਤ, ਛੱਡ ਦਿਆ ਕਰ ਗੁੱਸੇ ਨੂੰ, ਛੱਡ ਦਿਆ ਕਰ। ਜਦੋਂ ਜੀ ਮਾੜੀ ਜੀ ਕੋਈ ਗੱਲ ਕਰਦਾ ਨਾ ਵੀ ਤੈਨੂੰ ਉਹ ਪੁੱਠਾ ਬੋਲਦਾ, ਚਾ ਕੇ ਕਹਾੜੀ ਜੀ ਟੁੱਟੀ ਜੀ ਤੁਰ ਪੈਣਾ ਤੂੰ ਇੱਥੋਂ। ਓ ਚਾਚਾ, ਓ ਚਾਚਾ, ਮੈਂ ਨਹੀਂ ਛੱਡਦਾ ਅੱਜ। ਉਹਨੇ ਮੈਨੂੰ ਕਿਹਾ ਕਿ ਮੈਂ ਉਹ ਹਰ ਇੱਕ ਗੱਲ ਤੇ ਕਹਿੰਦਾ ਦਾ ਕਿਆ ਗੱਲ ਕਰਤੀ ਯਾਰ, ਪਰ ਮੈਂ ਅੱਜ ਨਹੀਂ ਛੱਡਦਾ। ਮੇਰੇ ਬਾਰੇ ਪੁੱਠਾ ਕਿਵੇਂ ਬੋਲਿਆ ਚਾਚਾ? ਮੈਂ ਤਾਂ ਉਹਨੂੰ ਠੋਕ ਗਈ ਆਉ। ਉਹ ਪੁੱਤ, ਨਾ ਲੈ ਉਹਦੇ ਨਾਲ ਜਾ ਕੇ ਪੰਗੇ, ਉਹ ਤਾਂ ਗੰਡਾਸਾ ਤਿੱਖਾ ਕਰੀ ਫਿਰਦਾ ਪਤੰਦਰ ਆ, ਤਾਂ ਤੇਰੀ ਛੋਟੀ ਜੀ ਐ ਤੇ ਦੂਰ ਹੀ ਰਹਿ ਜੀ, ਉਹਨੇ ਅਗਲੇ ਨੇ ਗਾਟਾ ਲਾ ਦੇਣਾ ਤੇਰਾ। ਓ ਸੌਂਕਾ ਚਾਚਾ, ਫਿਰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਇਹਦੇ ਨਾਲ ਵੱਡਾ ਟੰਬਾ ਬੰਨ ਲੈਣਾ, ਦੂਰ ਖੜ ਕੇ ਫੇਰ ਤੂੰ ਦੇਖੀ ਜਦੋਂ ਉਹ ਮਰੂ ਲਾ ਕੇ ਉਹਦਾ ਵੀ ਗਾਟਾ। ਮੈਂ ਵੀ ਨਹੀਂ ਛੱਡਦਾ, ਮੈਂ ਕਿਹੜਾ ਚੂੜੀਆਂ ਪਾਈਆਂ ਨੇ। ਬਹੁਤ ਗੁੱਸਾ ਆਈ ਜਾਂਦਾ ਮੈਨੂੰ, ਬੋਲਿਆ ਕਿਵੇਂ ਉਹ। ਉਹ ਪੁੱਤ, ਮੰਨ ਲਾ, ਹਲੇ ਵੀ ਕੁਛ ਨਹੀਂ ਵਿਗੜਿਆ ਪੁੱਤ, ਮੰਨ ਲਾ। ਕਿਉਂ ਐਵੇਂ ਪੁੱਠੇ ਪੰਗੇ ਛੇੜਦਾ ਹੁਣ? ਐਵੇਂ ਫਿਰ ਮੋਰੀਆਂ ਵਿੱਚ ਦੀ ਝਾਕੀ ਜਾਏਗਾ ਬੈਠਾ। ਦੇਖ ਲਾ ਤੂੰ, ਕੱਟ ਲਾ ਅੱਧੀ ਜਿਹੜੀ ਰਹਿੰਦੀ ਹੈ ਤੇਰੀ ਜ਼ਿੰਦਗੀ। ਓ ਚਾਚਾ, ਤੂੰ ਤਾਂ ਮੇਰੇ ਬਾਰੇ ਬਾਹਲਾ ਹੀ ਸੋਚਦਾ ਓਏ। ਚੱਲ ਛੱਡ ਚਾਚਾ, ਮੈਂ ਛੱਡਤਾ। ਮੈਂ ਠੰਡਾ ਨਿੰਬੂ ਵਾਲਾ ਪਾਣੀ ਪੀ ਕੇ ਗੁੱਸੇ ਨੂੰ ਠੰਡਾ ਕਰ ਲੈਣਾ। ਸਿੰਮੂ ਨੂੰ ਕਹਿਣਾ ਵੀ ਨਿੰਬੂ ਪਾਣੀ ਬਣਾ ਕੇ ਪਿਆ ਦੇ ਮੈਨੂੰ।